ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਧੂੜਕੋਟ ਚੋਂ। ਧੂੜਕੋਟ ਨੂੰ ਜ਼ਿਲ੍ਹਾ ਜਿਹੜਾ ਦੋਸਤੋ ਫਰੀਦਕੋਟ ਪੈ ਜਾਂਦਾ। ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ ਤਾਂ ਇੱਕ ਪਾਸੇ ਭਲੂਰ, ਕੋਟ ਸੁਖੀਆ, ਮਾਹਲਾ। ਬਾਈ ਦਾ ਘਰ ਵੀ ਮਾਹਲੇ ਵਾਲੇ ਰਾਹ ਤੇ ਆ। ਬਾਕੀ ਡਿਟੇਲ ਸਾਰੀ ਆਪਾਂ ਬਾਈ ਤੋਂ ਲਵਾਂਗੇ। ਅੱਜ ਚਾਰ ਨਗ ਲੈ ਕੇ ਆਏ ਆਪਾਂ ਤੁਹਾਡੇ ਵਾਸਤੇ। ਇੱਕ ਤੁਸੀਂ ਸਾਹਮਣੇ ਬੂਰਾ ਕੱਟਾ ਦੇਖ ਸਕਦੇ ਹੋ, ਚੰਗਾ ਰਿਕਾਰਡ ਵਾਲਾ ਸੋਹਣਾ ਕੱਟਾ, ਕੱਦ ਕਾਠ ਵੀ ਬਹੁਤ ਵਧੀਆ।
ਇੱਕ ਸੂਈ ਸੂਈ।
ਇੱਕ ਮੱਝ ਸੂਈ ਸਵਾਈ ਆ, ਬਾਕੀ ਦੋ ਗੱਭਣਾਂ। ਬਾਕੀ ਡਿਟੇਲ ਆਪਾਂ ਉਹ ਪਹਿਲਾਂ ਪਰਲੀ ਕਾਲੀ ਤੋਂ ਲੈਂਦੇ ਆ ਬਾਈ ਤੋਂ। ਆਓ ਬਾਈ ਜੀ। ਬਾਈ ਜੀ, ਪਹਿਲਾਂ ਤਾਂ ਆਪਦਾ ਨਾਂ ਤੇ ਐਡਰੈਸ ਬੋਲ ਦਿਓ।
ਪਿੰਡ ਮੇਰਾ ਧੂੜਕੋਟ, ਜ਼ਿਲ੍ਹਾ ਫਰੀਦਕੋਟ ਅਤੇ ਤਹਿਸੀਲ ਵੀ ਫਰੀਦਕੋਟ ਅਤੇ ਨਾਮ ਮੇਰਾ ਸਤਨਾਮ ਸਿੰਘ।
ਹਾਂਜੀ, ਨੰਬਰ ਬੋਲ ਦਿਓ ਜੀ।
ਨੰਬਰ ਮੇਰਾ ਅਠਾਨਵੇਂ ਪੰਜ ਸੌ ਤਰਵੰਜਾ ਪੰਦਰਾਂ ਸੱਤ ਪਚਾਸੀ, ਅਠਾਨਵੇਂ ਪੰਜ ਸੌ ਤਰਵੰਜਾ ਪੰਦਰਾਂ ਸੱਤ ਪਚਾਸੀ।
ਠੀਕ ਹੈ ਜੀ। ਤੇ ਇਹ ਝੋਟੀ ਜਿਹੜੀ ਆ ਆਪਣਾ ਸਕਰੀਨ ਤੇ ਵੇਖ ਰਹੇ ਆ ਪਹਿਲੇ ਨੰਬਰ ਤੇ, ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਬਈ ਤੀਜੇ ਸੂਏ ਸੂਈ ਆ, ਅੱਜ ਦੇ ਵਾਰ ਹੀ ਸੂਈ ਆ, ਅੱਜ ਅੱਠ ਦਿਨ ਇਹਨੂੰ ਹੋ ਗਏ ਸੂਈ ਨੂੰ ਅਤੇ ਬੱਚਾ ਇਹਦਾ ਮਰ ਗਿਆ ਸੀ ਸੂਣ ਸਾਰ ਹੀ।
ਹਾਂਜੀ, ਠੀਕ ਹੈ ਜੀ।
ਬੱਚਾ ਇਹਦਾ ਸੂਣ ਸਾਰ ਹੀ ਮਰ ਗਿਆ। ਪਹਿਲਾਂ ਚਾਰ ਕੁ ਦਿਨ ਵਧੀਆ ਟਿਕੀ ਰਹੀ ਹੈ ਇਹ, ਉਦੋਂ ਬਾਅਦ 'ਚ ਇਹਨੇ ਦੋ ਤਿੰਨ ਦਿਨ ਟੀਕਾ ਲਵਾਇਆ।
ਹਾਂਜੀ
ਹੁਣ ਇਹਦੇ ਮੂਹਰੇ ਬਹਿ ਕੇ ਵੀ ਇੱਕ ਬੰਦੇ ਨੂੰ ਮੂਹਰੇ ਪਹਾੜਾ ਪਾ ਕੇ ਮੂਹਰੇ ਬਹਿਣਾ ਪੈਂਦਾ ਕੋਲੇ ਅਤੇ ਚੋਣੇ।
ਹਾਂਜੀ ਹਾਂਜੀ
ਦੁੱਧ ਇਹਦੇ ਥੱਲੇ ਇਸ ਟਾਈਮ ਬਾਰਾਂ ਕਿੱਲੋ ਹਾਜ਼ਰ ਆ, ਕੋਈ ਦੋ ਟਾਈਮ ਚੋਲੇ, ਕੋਈ ਚਾਰ ਟਾਈਮ ਚੋਲੇ।
ਦੋ ਠੀਕ ਹੈ ਜੀ। ਦੋਸਤੋ, ਬਾਰਾਂ ਕਿੱਲੋ ਦੁੱਧ ਬਾਈ ਹੁਣੀ ਦੱਸਦੇ ਆ ਵੀ ਇਹ ਥੱਲੇ ਹੈਗਾ ਇਸ ਵਕਤ ਤਿਆਰ ਆ। ਬਾਕੀ ਥਣ ਲੇਵੇ ਦੀ ਬਹੁਤ ਸੋਹਣੀ ਹੈ, ਬੰਦ ਜੇ ਲੇਵੇ ਦੀ ਹੈ ਦੋਸਤੋ, ਚੰਗਾ ਥਣ ਲੱਗਾ ਵਾ। ਬਾਕੀ ਲੇਵੇ ਦੇ ਨਾੜਾਂ ਵੇਖ ਸਕਦੇ ਹੋ ਦੋਸਤੋ। ਵੀਡੀਓ ਬਣਾਉਣ ਦਾ ਸਮਾਂ ਜਿਹੜਾ ਦੋਸਤੋ ਤਕਰੀਬਨ ਡੇਢ ਕੁ ਵਜੇ ਦਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਆ ਜੀ।
ਆਪਣੀ ਖਾਲੀ ਕੀਤੀ ਤੜਕੇ, ਉਹ ਨਹੀਂ।
ਵੇਖ ਸਕਦੇ ਹੋ ਦੋਸਤੋ, ਥਣ ਬਹੁਤ ਚੰਗਾ ਲੱਗਾ ਵਾ। ਬਾਕੀ ਆਪਾਂ ਤੋਰ ਕੇ ਵੀ ਵਿਖਾਵਾਂਗੇ। ਤੋਰਿਓ ਬਾਈ ਜੀ ਇਹਨੂੰ। ਚੰਗੀ ਮੱਝ ਆ, ਕੱਦ ਕਾਠ ਵੀ ਚੰਗਾ। ਡਰਦੀ ਹੈ ਮਾੜਾ, ਮੈਂ ਪਾਸੇ ਜਾ ਦੋਸਤੋ, ਪਸ਼ੂ ਕਈ ਵਾਰੀ ਡਰਦਾ, ਆਪਾਂ ਥੋੜ੍ਹਾ ਜਿਹਾ ਸਾਈਡ ਤੇ।
ਇੱਧਰ ਲਹਿਦਾ ਹੀ ਰਹਿ ਜਾਂਦੀਆਂ ਨਾ, ਇੱਧਰ ਵੀ ਆਉਂਦਾ ਨਹੀਂ।
ਹਾਂਜੀ, ਵੇਖ ਸਕਦੇ ਹੋ ਦੋਸਤੋ, ਥਣਾ ਥੁਣਾ ਦੀ ਵੀ ਸਾਫ਼ ਹੈ ਤੇ ਸਿੰਗ ਵੀ ਬਹੁਤ ਸੋਹਣਾ ਲੱਗਾ। ਬਾਕੀ ਕੱਦ ਕਾਠ ਫੁੱਲ ਹੈ, ਕੋਈ ਇਹ ਨਹੀਂ ਵੀ ਛੋਟਾ ਕੱਦ ਹੋਊਗਾ। ਚੰਗੀ ਮੱਝ ਆ, ਬਾਰਾਂ ਲੀਟਰ ਦੁੱਧ ਇਸ ਵਕਤ ਤਿਆਰ ਆ ਬਾਈ ਦੱਸਦਾ। ਅੱਠਾਂ ਦਿਨਾਂ ਦੀ ਸੂਈ ਆ, ਬਾਕੀ ਹਜੇ ਵਧੂ ਵਧੂਗੀ ਦੁੱਧ।
ਹਾਂ, ਦੁੱਧ ਵਧੂਗੀ।
ਹਾਂ, ਬਾਈ ਦੱਸਦਾ ਸੀਗਾ ਵੀ ਪਿਛਲੇ ਸੂਏ ਪੰਦਰਾਂ ਕਿਲੋ ਸੀ ਚੋਇਆ ਥੱਲਿਓਂ, ਐਤਕੀ ਉਮੀਦ ਆ ਵੀ ਸੋਲਾਂ ਸਤਾਰਾਂ ਕਿਲੋ ਤੱਕ ਜਾਊਗੀ। ਸੋਹਣੀ ਝੋਟੀ ਆ ਦੋਸਤੋ।
ਚੰਗੇ ਢਾਂਚੇ ਦੇ ਵਿੱਚ ਆ। ਬਾਕੀ ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਲਗਾਤਾਰ ਚੱਲੂਗਾ, ਤੁਸੀਂ ਗੱਲਬਾਤ ਕਰ ਸਕਦੇ ਹੋ। ਦੋਸਤੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਜੇ, ਆਪਾਂ ਕੱਲੇ ਕੱਲੇ ਨਗ ਦੀ ਜਿਹੜੀ ਡਿਟੇਲ ਆ ਤੁਹਾਨੂੰ ਲੈ ਕੇ ਦੇਵਾਂਗੇ। ਬਾਈ ਜੀ, ਫਿਰ ਇਹਦਾ ਮੁੱਲ ਆਪਣਾ ਕੀ ਕਰਨਾ ਜੀ?
ਮੁੱਲ ਬਈ ਇਹਦਾ ਆਪਾਂ ਇੱਕ ਚਾਲੀ ਕਰਦੇ ਹਾਂ।
ਦੋਸਤੋ, ਇੱਕ ਚਾਲੀ ਬਾਈ ਹੁਣੀ ਰੇਟ ਕਰਦੇ ਇਹਦਾ ਤੇ ਬਾਕੀ ਮਾਣ ਤਾਣ ਹੋ ਜਾਊਗਾ। ਤੇ ਦੋ ਨੰਬਰ ਦੀ ਗੱਲ ਕਰੀਏ ਜੀ।
ਦੋ ਨੰਬਰ ਵੀਰੇ ਇਹਨੇ ਛੇਵਾਂ ਸੂਆ ਸੂਣਾ ਇਹਨੇ।
ਠੀਕ ਹੈ ਜੀ।
ਹਾਂਜੀ, ਇਹਨੇ ਛੇਵਾਂ ਸੂਆ ਸੂਣਾ ਤੇ ਦੁੱਧ ਇਹਦੇ ਥੱਲੇ ਵੀ ਜਦੋਂ ਤੋਂ ਲਿਆਂਦੀ ਉਦੋਂ ਵੀ ਚੌਦਾਂ ਕਿੱਲੋ ਸੀ ਤੇ ਹੁਣ ਵੀ ਚੌਦਾਂ ਕਿੱਲੋ ਆ।
ਦੋਸਤੋ, ਕੋਈ ਵਪਾਰ ਲੈਣ ਦਾ ਬਾਈ ਜੀ ਦਾ ਕੰਮ ਨਹੀਂਗਾ, ਘਰੇ ਦੁੱਧ ਤੇ ਲਾਏ ਹੋਏ ਪਸ਼ੂ ਆ। ਤੇ ਇਹ ਵੀ ਚੰਗੀ ਮੱਝ ਆ ਜੇ ਕਿਸੇ ਨੂੰ ਦੁੱਧ ਤੇ ਲਾਉਣ ਵਾਸਤੇ ਲੈਣੀ ਹੈ।
ਹਾਂ, ਬਾਕੀ ਸੀਲ ਠੰਡੀ ਬਹੁਤ ਆ।
ਸੀਲ ਠੰਡੀ ਬਾਈ ਹੁਣੀ ਦੱਸਦੇ ਆ ਵੀ ਬਹੁਤ ਆ, ਤੇ ਬਾਈ ਹੁਣੀ ਦੱਸਦੇ ਵੀ ਆਫ ਕੈਮਰਾ ਇਹ ਨਾ ਲੰਮਾ ਸਮਾਂ ਦੁੱਧ ਪਿਆਉਂਦੀ ਆ, ਜਦੋਂ ਤੁਸੀਂ ਆਪ ਛੱਡੋਗੇ ਉਹਨੂੰ ਛੱਡ ਐ ਨਹੀਂ ਵੀ ਭੱਜ ਜੂਗੀ ਦੁੱਧੋਂ। ਰੋਸ਼ੀ ਆ ਦੋਸਤੋ, ਵੇਖ ਸਕਦੇ ਹੋ।
ਤਿੰਨੇ ਲੰਮੇ ਸਮੇਂ ਵਾਲੀਆਂ,
ਤਿੰਨੇ ਬਾਈ ਦੱਸਦਾ ਵੀ ਉਹ ਵੀ ਲੰਮਾ ਸਮਾਂ ਹੀ ਦੁੱਧ ਪਿਆਉਂਦੀ ਹੈ। ਤੇ ਆਹ ਵੇਖ ਲਓ, ਜਾਣੀ ਮੀਣੀ ਆ ਇਹ, ਚੰਗੀ ਹੈ। ਬਾਕੀ ਇਹ ਛੇਵਾਂ ਸੂਆ ਦੋਸਤ ਹੈਗੀ ਆ ਬਾਈ ਇਹ।
ਇਹ ਕੱਟੀਆਂ ਹੀ ਦਿੰਦੀਆਂ ਸਾਰੀਆਂ। ਹਾਂਜੀ, ਛੇਵਾਂ ਸੂਆ ਸੂਣਾ ਵੀਰੇ ਨੇ।
ਇਹ ਕਿੰਨੇ ਦਿਨ ਪਏ ਹਜੇ?
ਇਹਦੇ ਦਿਨ ਇਹਨਾਂ ਦੇ ਹੈਗੇ ਆ ਪੱਚੀ ਤਰੀਕ ਨੂੰ ਦਿਨ ਪੂਰੇ ਆ।
ਦੋਸਤੋ, ਪੱਚੀ ਤਰੀਕ ਨੂੰ ਇਹਦੇ ਦਿਨ ਪੂਰੇ ਆ ਤੇ ਛੇਵਾਂ ਸੂਆ ਇਹਨੇ ਸੂਣਾ। ਬਾਕੀ ਜੇ ਕੋਈ ਵਪਾਰੀ ਕੋਲੇ ਹੁੰਦੀ ਤਾਂ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਬਹੁਤ ਝੂਠ ਤੂਫਾਨ ਚੱਲੀ ਜਾਂਦਾ। ਬਾਈ ਨੇ ਜਿੰਨੀ ਕੁ ਗੱਲ ਹੈਗੀ ਓਨੀ ਕੁ ਦੱਸੀ ਹੈ। ਚੌਦਾਂ ਕਿਲੋ ਦੁੱਧ ਤਾਂ ਜਾਣੀ ਇਹ ਦਿੰਦੀ ਹੈ, ਇਹ ਨਾ ਇਹ ਤੋਂ ਵੱਧਦੀ ਹੈ ਨਾ ਘਟਦੀ ਹੈ।
ਹੂੰ, ਘਰ ਦੀ ਆ ਆਪਣੀ,
ਹਾਂ, ਆ ਬਾਈ ਉਹਨਾਂ ਦੇ ਘਰ ਦੀ ਹੈ ਇਹ।
ਪਹਿਲੇ ਸੂਏ ਤੋਂ ਲੈ ਕੇ ਹੁਣ ਤੀਕ ਘਰ ਦੀ।
ਪਹਿਲਾ ਸੂਆ ਵੀ ਇਹਨਾਂ ਕੋਲੇ ਸੂਈ ਹੈ ਬਾਈ ਉਹਨਾਂ ਨੇ, ਨਿੱਕੀ ਜਿਹੀ ਕੱਟੀ ਵਾਲੀ ਸੀ। ਚੰਗੀ ਮੱਝ ਆ ਦੋਸਤੋ। ਤੋਰਿਓ ਬਾਈ ਜੀ ਇਹਨੂੰ ਵੀ ਮਾੜਾ ਜਿਹਾ। ਦੋਸਤੋ, ਇਹਦਾ ਕੱਦ ਦਾ ਜਿਹੜਾ ਹੈਗਾ ਥੋੜ੍ਹਾ ਜਿਹਾ ਇਹਦੇ ਨਾਲੋਂ ਘੱਟ ਆ ਪਹਿਲੇ ਨੰਬਰ ਨਾਲੋਂ, ਵੇਖ ਸਕਦੇ ਹੋ ਤੁਸੀਂ।
ਮੀਡੀਅਮ ਮੀਡੀਅਮ ਚ ਆ ਗਈ।
ਹਾਂ, ਮੀਡੀਅਮ ਕੱਦ ਕਾਠ ਦੇ ਵਿੱਚ ਆ ਇਹ।
ਅੱਛਾ ਅੱਛਾ।
ਬਾਈ ਜੀ, ਥਣ ਲੇਵੇ ਦੀ ਪੂਰੀ ਸਾਫ਼ ਆ ਫਿਰ ਇਹ?
ਹਾਂ ਬਾਈ, ਪੂਰੀ ਸਾਫ, ਆਪਣੀ ਗਾਰੰਟੀ ਹੋਊਗੀ। ਥਣ ਵੱਧ ਘੱਟ ਹੋਵੇ ਵੀ ਭੂਰ ਛਿੱਟਾ।
ਥਣ ਲੇਵੇ। ਹਾਂਜੀ ਹਾਂਜੀ।
ਅੱਛਾ, ਥੋੜਾ ਜਿਹਾ ਕੁੱਤੇ ਨੂੰ ਹੱਥੀ ਮਾੜਾ ਹੈ। ਹੱਥੀ ਅੰਦਰੋਂ ਖੁਰਲੀ ਚੋਂ ਖੁਰਲੀ ਚੋਂ ਹੱਥੀ ਇੱਧਰ ਦੀ ਇੱਧਰ ਦੀ ਮੋੜ ਇਹਨੂੰ।
ਚੰਗੀ ਮੱਝ ਆ ਦੋਸਤੋ, ਵੇਖ ਸਕਦੇ ਹੋ। ਮੀਣੀ ਆ ਥੋੜ੍ਹਾ ਜਿਹਾ,
ਗਾਂਹ ਜਾ ਖੁਰਲੀ ਚ। ਤੂੰ ਨਾ ਮੈਨੂੰ ਫੜ।
ਵੇਖ ਸਕਦੇ ਹੋ ਦੋਸਤੋ। ਰੇਟ ਇਹਦਾ ਵੀ ਆਪਾਂ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ।
ਥਣਾ ਥੁਣਾ ਦੀ ਬਾਈ ਦੱਸਦਾ ਵੀ ਓਕੇ ਆ ਜਮਾਂ ਬਾਈ, ਜਿਵੇਂ ਮਰਜ਼ੀ ਕੋਈ
ਹਾਂ, ਕੋਈ ਭਾਰ ਦੀ ਗਾਰੰਟੀ ਹੋਵੇ ਤਾਂ
ਫੁੱਲ ਭਾਰ ਭੂਰ ਦੀ ਫੁੱਲ ਗਾਰੰਟੀ ਆ ਬਾਈ ਦੱਸਦਾ ਵੀ ਕੋਈ ਨੁਕਸ ਨਹੀਂਗਾ, ਘਰ ਦੇ ਆ ਬਾਈ ਦੇ ਪਸ਼ੂ।
ਭਾਰ ਦੀ ਹੋਵੇ ਤਾਂ ਇੱਥੇ ਚੜਾ ਲਿਆ ਮਾਰ ਸਕਦੇ ਤਾਂ ਇਹ।
ਇਹ ਸਕਦੇ ਦੋਸਤੋ, ਛੇਵਾਂ ਸੂਆ ਸੂਣ ਨੂੰ ਤਿਆਰ ਆ ਇਹ। ਬਾਕੀ ਗੱਲਬਾਤ ਤੁਸੀਂ ਬਾਈ ਨਾਲ ਕਰ ਸਕਦੇ ਹੋ, ਜਿਹੜੀ ਜਾਣਕਾਰੀ ਰਹਿੰਦੀ ਕੋਈ ਲੈ ਸਕਦੇ ਹੋ। ਪੱਚੀ ਤਰੀਕ ਨੂੰ ਇਹਦੇ ਦਿਨ ਪੂਰੇ ਦੋਸਤੋ। ਬਾਕੀ ਬਾਈ ਇਹਦਾ ਰੇਟ ਦਾ ਵੀ ਕਰ ਦਿਓ ਜੀ।
ਰੇਟ ਬਈ ਇਹਦਾ ਦੇਣ ਲੈਣੀ ਇੱਕ ਵੀਹ।
ਦੋਸਤੋ ਇੱਕ ਵੀਹ ਦੇ ਵਿੱਚ ਤੁਹਾਨੂੰ ਇਹ ਝੋਟੀ ਮੱਝ ਮਿਲ ਜਾਣੀ ਹੈ। ਛੇਵਾਂ ਸੂਆ ਸੂਣ ਨੂੰ ਜਾਣੀ ਤਿਆਰ ਆ ਇਹ, ਪੱਚੀ ਤਰੀਕ ਨੂੰ ਦਿਨ ਪੂਰੇ ਆ। ਰੋਸ਼ੀ ਆ ਦੋਸਤੋ, ਵੇਖ ਸਕਦੇ ਹੋ।
ਹਾਂ, ਬਾਕੀ ਬਈ ਬੰਦੀ ਬਹੁਤ ਜ਼ਿਆਦਾ ਆ ਨਾ, ਜਮਾਂ ਨੇ ਪਿੱਛੇ ਪਿੱਛੇ ਨੂੰ ਕੱਢ ਲੈਣਾ ਜਮਾਂ ਹਵਾਨਾ ਪੂਰੀ।
ਹਾਂਜੀ ਹਾਂਜੀ, ਹਜੇ ਕੱਚੀ ਆ ਦੋਸਤੋ।
ਹਾਂ, ਪੂਰੀ ਤਿਆਰ ਹੁੰਦੀ। ਇਹ ਤਾਂ ਮੈਂ ਝੋਨੇ ਝਾਨੇ ਨੂੰ ਲੱਗ ਜਾਵੇਂ ਫਿਰ ਵੀਡੀਓ ਪਵਾ ਦਈਏ।
ਹਾਂਜੀ ਹਾਂਜੀ ਦੋਸਤੋ, ਇੱਕ ਆ ਇਹਨਾਂ ਕੋਲੇ ਬਾਈ ਹੁਣਾਂ ਕੋਲੇ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਵੀ ਰੋਸ਼ੀ ਇਸੇ ਦੀ ਹੈ ਜੀ ਇਹ।
ਇਹ ਮਾਵਾਂ ਧੀਆਂ ਹੀ ਦੋਵੇਂ।
ਇਹ ਮਾਵਾਂ ਧੀਆਂ ਦੋਸਤੋ ਇਹਦੀ ਆ ਇਹ ਯਾਰ ਕੁੰਡੀ। ਤੇ ਇਹਦੇ ਥੱਲੇ ਕਿੰਨਾ ਦੁੱਧ ਸੀਗਾ ਜੀ ਪਿਛਲੇ ਸੂਏ?
ਇਹ ਇਹਦੇ ਥੱਲੇ ਬਈ ਪਿਛਲੇ ਸੂਏ ਪੰਦਰਾਂ ਕਿਲੋ ਦੁੱਧ ਸੀਗਾ, ਜਿਹੜੀ ਪੰਦਰਾਂ ਤੋਂ ਬਾਹਰ ਹੀ ਹੋਣਾ, ਆਪਾਂ ਪੰਦਰਾਂ ਕਹਿੰਦੇ ਆ ਤੇ ਤੈਨੂੰ ਮੈਂ ਸੋਲਾਂ ਹੀ ਕਿਹਾ ਸੀ ਨਾ ਵੀ ਦੁੱਧ ਸੋਲਾਂ ਹੀ ਆ।
ਦੋਸਤੋ ਪੰਦਰਾਂ ਕਿੱਲੋ। ਠੀਕ ਹੈ ਜੀ। ਹਾਂਜੀ ਹਾਂਜੀ
ਹਾਂ, ਤੇ ਆਪਾਂ ਕਿਲੋ ਘੱਟ ਹੀ ਦੱਸਦੇ ਆ।
ਦੋਸਤੋ, ਬਾਈ ਦੱਸਦਾ ਵੀ ਪੰਦਰਾਂ ਤੋਂ ਬਾਹਰ ਆ, ਯਾਨੀ ਆਪਾਂ ਪੰਦਰਾਂ ਕਹਿ ਕੇ ਦੇਵਾਂਗੇ।
ਇਹ ਵੀ ਕੱਟੀਆਂ ਦਿੰਦੀ, ਉਹ ਵੀ ਕੱਟੀਆਂ।
ਇਹ ਵੀ ਦੋਸਤੋ ਇੱਕ ਤੋਹਫਾ ਹੀ ਆ, ਜਾਣੀ ਇਹ ਦਿੰਦੀਆਂ ਵੀ ਬਾਈ ਦੱਸਦਾ ਵੀ ਕੱਟੀਆਂ ਹੀ ਇੱਧਰ ਖੜੀਆਂ ਕੱਟੀਆਂ ਵੇਖ ਲਓ। ਕੁਛ ਬਾਈ ਨੇ ਵੇਚਤੀਆਂ ਸੀ ਪਹਿਲਾਂ, ਦੱਸਦਾ ਕਿ ਵੀ ਨਾਲ ਨਾਲ ਪਸ਼ੂ ਜਿੰਨੇ ਕੁ ਵੱਧ ਜਾਂਦੇ ਕੱਢ ਦਿੰਦੇ ਆ।
ਇਹ ਇਸੇ ਤੋਂ ਹੀ ਕ੍ਰੋਸ ਆ।
ਇਹ ਆਪਣਾ ਜਿਹੜਾ ਬੂਰਾ ਨਾਲ ਖੜਾ ਜੀ, ਇਸੇ ਤੋਂ ਕ੍ਰੋਸ ਕਰਾਈ ਹੋਈ ਹੈ ਇਹ। ਤੇ ਇਹ ਵੀ ਜਾਣੀ ਪੱਚੀ ਤਰੀਕ ਨੂੰ ਹੀ ਦਿਨ ਪੂਰੇ।
ਹੈ ਨਹੀਂ, ਇਹਦੇ ਚੌਵੀ ਨੂੰ ਤੇ ਪੱਚੀ ਨੂੰ
ਠੀਕ ਹੈ ਜੀ ਦੋਸਤੋ, ਇਹਦੇ ਜਿਹੜੇ ਚੌਵੀ ਤਰੀਕ ਨੂੰ ਦਿਨ ਪੂਰੇ ਆ। ਥਣਾ ਥੁਣਾ ਵੀ ਵੇਖ ਸਕਦੇ ਹੋ ਦੋਸਤੋ, ਚੰਗੀ ਆ, ਥਣ ਬਹੁਤ ਸੋਹਣਾ ਲੱਗਾ, ਵਾਈਟ ਥਣ ਆ, ਇਹਦਾ ਵੀ ਥਣ ਵੇਖ ਸਕਦੇ ਤੁਸੀਂ ਮੀਣੀ ਦਾ। ਆ ਤੋਰਿਓ ਬਾਈ ਜੀ ਇਹਨੂੰ ਵੀ। ਸਿੰਗਾਂ ਸੁੰਗਾਂ ਦੀ ਸੋਹਣੀ ਦੋਸਤੋ, ਵੇਖ ਸਕਦੇ ਕੁੰਡੀ ਆ ਜਮਾਂ। ਇਹ ਕਿਹੜਾ ਸੂਆ ਸੂ ਰਹੀ ਵੀਰੇ ਇਹ?
ਹੈ। ਇਹ ਬਾਈ ਸੂ ਰਹੀ ਚੌਥਾ ਸੂਆ।
ਦੋਸਤੋ ਇਹ ਚੌਥਾ ਸੂਆ ਸੂ ਰਹੀ ਆ, ਤਿੰਨ ਨੰਬਰ। ਕੱਦ ਇਹਦਾ ਆਪਦੀ ਮਾਂ ਨਾਲੋਂ ਵੱਡਾ, ਇੱਕ ਨੰਬਰ ਦੇ ਬਰਾਬਰ ਆ ਜਮਾਂ। ਠੰਡੀ ਸੀਲ ਕਿਵੇਂ ਆ ਜੀ ਫਿਰ?
ਠੰਡੀ ਬਾਈ ਬਹੁਤ ਜ਼ਿਆਦਾ।
ਦੋਸਤੋ ਠੰਡੀ ਸੀਲ ਆ ਬਾਈ ਦੱਸਦਾ ਵੀ ਪੂਰੀ। ਤੇ ਇੱਕ ਵੱਡੀ ਗੱਲ ਇਹ ਆ ਵੀ ਲੰਮਾ ਸਮਾਂ ਦੁੱਧ ਪਿਆਉਂਦੀਆਂ ਇਹ।
ਇਹ ਬਾਈ ਆਪ ਛੱਡਣੀਆਂ, ਤਿੰਨੇ ਹੀ ਆਪ ਛੱਡਣੀਆਂ ਪੈਂਦੀਆਂ।
ਦੋਸਤੋ ਐਚ ਐਫ ਗਾਵਾਂ ਵਰਗੀਆਂ ਬਾਈ ਦੱਸਦਾ, ਆਪ ਨੂੰ ਛੱਡਣੀਆਂ ਪੈਂਦੀਆਂ, ਇਹ ਨਹੀਂ ਵੀ ਤਿੰਨ ਕੁ ਮਹੀਨੇ ਬਣ ਕੇ ਤੇ ਮੁੜ ਕੇ ਭੱਜ ਜਾਂਦੀਆਂ ਕਈ ਵਾਰੀ ਦੁੱਧੋਂ।
ਇਹਨੂੰ ਇਹਨੂੰ ਤਾਂ ਮੈਂ ਨਾ ਸਵਾ ਕੁ ਦੋ ਮਹੀਨੇ ਹੋਏ ਹੋਣੇ ਛੱਡੀ ਨੂੰ, ਤੇ ਇਹਦੀ ਮਾਂ ਨੂੰ ਤਿੰਨ ਕੁ ਮਹੀਨੇ ਹੋ ਗਏ।
ਅੱਛਾ ਜੀ। ਬਾਈ ਦੱਸਦਾ ਵੀ ਸਵਾ ਕੁ ਦੋ ਮਹੀਨੇ ਪਹਿਲਾਂ ਹੀ ਛੱਡੀ ਆ। ਚੰਗੀ ਮੱਝ ਆ ਦੋਸਤੋ।
ਬਾਕੀ ਥਣ ਲੇਵੇ ਦੀ ਪੂਰੀ ਸਾਫ ਆ, ਦੂਜੇ ਪਾਸੇ ਆਪਾਂ ਦਿਖਾਵਾਂਗੇ ਤੁਹਾਨੂੰ। ਦੇਖ ਸਕਦੇ ਹੋ ਦੋਸਤੋ, ਚੰਗਾ ਥਣ ਲੱਗਾ ਵਾ। ਬਣਦੀ ਬੁਣਦੀ ਤਾਂ ਇਹ ਵੀ ਫਿਰ ਬਹੁਤ ਹੋਊਗੀ ਬਾਈ।
ਬਣਦੀ ਬਾਈ ਬਹੁਤ ਜ਼ਿਆਦੇ ਆ। ਆ ਵੀ ਇਹਨੇ ਨਾ ਪਿੱਛੇ ਨੂੰ ਨਾ ਸਾਰਾ ਕੱਢਣਾ, ਇੱਥੋਂ ਇੱਥੋਂ ਤੀਕ ਲੇਵਾ ਆ ਜਾਂਦਾ ਇਹਦਾ ਤੇ ਦੋਵੇਂ ਮਾਵਾਂ ਇੱਕੋ ਜਿਹੇ ਲੇਵੇ ਬਣਾਉਂਦੀਆਂ।
ਹਾਂਜੀ ਹਾਂਜੀ, ਢਿੱਲਾਂ ਢੁੱਲਾਂ। ਤੇ ਇਹਦਾ ਆਪਣਾ ਰੇਟ ਕੀ ਰੱਖੋਗੇ ਜੀ ਫਿਰ?
ਇਹਦਾ ਵੀ ਰੇਟ ਇੱਕ ਚਾਲੀ ਇਹਦਾ ਰੇਟ ਆ।
ਦੋਸਤੋ ਇਹਦਾ ਵੀ ਇੱਕ ਚਾਲੀ ਆ। ਇਹ ਰੇਟ ਆ ਜਿਹੜੇ ਫਿਕਸ ਨਹੀਂ, ਇਹਨਾਂ ਦੇ ਵਿੱਚੋਂ ਮਾੜਾ ਮੋਟਾ ਮਾਣ ਤਾਣ ਬਾਈ ਹੁਣੀ ਕਰ ਦੇਣਗੇ।
ਹਾਂ, ਥੋੜਾ ਬਹੁਤਾ ਹੋਊਗਾ।
ਹਾਂਜੀ, ਮਾੜਾ ਮੋਟਾ ਜਾਣੀ ਕਰ ਦੇਣਗੇ, ਕੋਈ ਚੱਕਰ ਨਹੀਂ, ਤੁਸੀਂ ਬੇਫਿਕਰ ਹੋ ਕੇ ਫੋਨ ਲਾਇਆ ਜੇ।
ਉਹਦਾ ਵੀ ਇੱਕ ਚਾਲੀ ਪਹਿਲੀ ਦਾ, ਇਹਦਾ ਵੀ ਇੱਕ ਚਾਲੀ, ਇਹਦਾ ਇੱਕ ਵੀਹ।
ਹਾਂਜੀ, ਮੀਣੀ ਦਾ ਇੱਕ ਵੀਹ ਆ ਤੇ ਦੂਜੀਆਂ ਦੇ ਸੇਮ ਹੀ ਆ ਦੋਵਾਂ ਦੇ। ਤੇ ਇੱਕ ਆਪਣਾ ਇਹਦੀ ਦਿਓ ਜੀ ਡਿਟੇਲ, ਇਹ ਕਿਹੜਾ ਮਤਲਬ ਕਿੰਨੇ ਕਿੰਨੀ ਉਮਰ ਹੋ ਗਈ ਇਹਦੀ?
ਇਹ ਬਾਈ ਦੋ ਦੰਦ ਹੋ ਗਿਆ, ਇਹ ਦੋਵਾਂ ਸਾਲਾਂ ਤੋਂ ਉੱਤੇ ਆ, ਦੋ ਦੰਦ ਹੋਣੀ ਹੋਇਆ।
ਠੀਕ ਹੈ ਜੀ। ਹਾਂਜੀ ਹਾਂਜੀ
ਤੇ ਯਾਨੀ ਕਿ ਮੈਂ ਲੁਧਿਆਣਾ ਬਿਲਾਸਪੁਰ ਕੋਲੇ ਪਿੰਡ ਆ ਬੁਰਜ ਕਲਾਰਾ, ਉੱਥੋਂ ਲੈ ਕੇ ਆਇਆ ਸੀਗਾ। ਤੇ ਇਹਦੀ ਮਾਂ ਵੀ ਬੂਰੀ ਸੀਗੀ, ਸੋਲਾਂ ਕਿੱਲੋ ਇਹਦੀ ਮਾਂ ਦਾ ਰਿਕਾਰਡ ਆ।
ਠੀਕ।
ਤੇ ਮੇਰੇ ਉਹ ਫੋਨ 'ਚ ਸਾਰਾ ਡਾਟਾ ਸੀਗਾ, ਤੇ ਮੇਰਾ ਫੋਨ ਤਾਂ ਵੈਸੇ ਘਰੇ ਹੀ ਪਿਆ, ਉਹਦੇ ਡਿਸਪਲੇ ਪਾਉਣ ਵਾਲੀ ਆ, ਉਹ ਖਰਾਬ ਹੋ ਗਿਆ, ਤੇ ਡਾਟਾ ਉਹਦੇ 'ਚ ਉਹਦਾ ਸਾਰਾ ਨਿਕਲ ਆਊਗਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਠੰਡਾ ਸੀਲ ਬਹੁਤ ਜ਼ਿਆਦੇ ਆ।
ਦੋਸਤੋ ਬਾਈ ਦੱਸਦਾ ਵੀ ਠੰਡਾ ਸੀਲ ਬਹੁਤ ਆ। ਸਿੰਗਾਂ ਸੁੰਗਾਂ ਦਾ ਵੇਖ ਸਕਦੇ ਮੂੰਹ ਮੱਥੇ ਦਾ।
ਇਹ ਬੂਰੇ ਨਾਰਲੀ ਦਾ ਬੱਚਾ ਇਹ ਬੂਰਾ ਨਾਰਲੀ ਨਹੀਂ
ਕਿਹੜੇ ਦਾ? ਦੋਸਤੋ ਬੂਰੇ ਨਾਰਲੀ ਦਾ ਬੱਚਾ ਹੈ, ਬਾਈ ਦੱਸਦੇ ਆ ਵੀ ਚੰਗਾ। ਬਾਕੀ ਡਿਟੇਲ ਤੁਹਾਨੂੰ ਮਿਲ ਜੂਗੀ ਇਹਦੀ। ਦੋ ਸਾਲ ਦਾ ਇਹ ਹੋ ਗਿਆ, ਚੰਗਾ ਬੱਚਾ ਦੋਸਤੋ, ਜੇ ਕਿਸੇ ਨੇ ਸ਼ੌਂਕ ਵਾਸਤੇ ਲੈਣਾ ਹੋਵੇ।
ਹਾਂ, ਦੇਣਾ ਆਪਾਂ ਸਾਂਭਣ ਵਾਲੇ ਨੂੰ।
ਹਾਂ, ਸਾਂਭਣ ਵਾਲੇ ਨੂੰ ਦੇਣਾ ਬਾਈ ਦੱਸਦਾ ਵੀ। ਬਾਕੀ ਬਾਈ ਨੇ ਵੀ ਬਹੁਤ ਸਾਂਭਿਆ, ਬਹੁਤ ਸੋਹਣਾ ਬਣਿਆ ਹੋਇਆ, ਕੱਦ ਕੁੱਦ ਵੀ ਪੂਰਾ। ਬਾਕੀ ਇਹ ਦੋ ਕੁ ਸਾਲ ਦੇ ਹੋਇਆ ਹਜੇ, ਹੋਰ ਕੱਦ ਕਰੂਗਾ ਇਹ। ਦੋ ਦੰਦ ਦਾ ਮੂੰਹ ਤੇ ਅੱਖਾਂ 'ਚ ਜਵਾਬ ਹੈਗੇ ਆ ਦੋਵਾਂ 'ਚ ਹੀ,
ਮਗਰਲੇ ਪੈਰਾਂ ਤੇ
ਮਗਰਲੇ ਪੈਰਾਂ 'ਤੇ ਵੀ ਜਵਾਬ ਹੈਗਾ।
ਬਾਕੀ ਟੈਸਟ ਹੀ ਕਰਾ।
ਹਾਂ ਜੀ, ਸਿਰ 'ਚ ਫੁੱਲ ਆ ਤੇ ਬਾਕੀ ਤੋਰਿਓ ਬਾਈ ਮਾੜਾ ਇਹਨੂੰ। ਸਿੰਗਾਂ ਸੁੰਗਾਂ ਦਾ ਵੇਖ ਸਕਦੇ ਹੋ ਦੋਸਤੋ, ਕੁੰਡਾ ਜਮਾਂ।
ਗੋਲਡਨ।
ਬਾਈ ਨੇ ਗੋਲਡਨ ਨਾਂ ਰੱਖਿਆ ਇਹਦਾ, ਹੈ ਵੀ ਗੋਲਡਨ ਹੀ ਹੈ।
ਹਾਂ, ਇਹ ਉਹਨਾਂ ਦਾ ਵੀ ਗੋਲਡਨ ਹੀ ਰੱਖਿਆ ਸੀਗਾ ਤੇ ਮੈਂ ਵੀ
ਹਾਂਜੀ ਹਾਂਜੀ, ਦੇਖ ਸਕਦੇ ਹੋ ਦੋਸਤੋ,
ਗੋਲਡਨ। ਹਾਂ।
ਚੰਗਾ ਕੱਟਾ ਦੋਸਤੋ। ਬਾਈ ਦੱਸਦਾ ਵੀ ਕ੍ਰੋਸ ਵੀ ਕਰਦਾ ਇਹ, ਜਿਹੜੀ ਨਾਲ ਦੀ ਮੱਝ ਇਹਦੇ ਖੜੀ ਹੈ ਤਿੰਨ ਨੰਬਰ ਤੇ, ਉਹ ਇਸੇ ਤੋਂ ਕ੍ਰੋਸ ਹੋਈ ਹੈ। ਦੋਸਤੋ ਠੰਡਾ ਬਹੁਤ ਆ, ਬਾਈ ਦੱਸਦਾ ਸੀਗਾ ਵੀ। ਚਲੋ ਬਾਈ ਲੈ ਚੱਲੀਏ ਨਾ। ਟੈਸਟੀਕਲ ਦੇਖ ਸਕਦੇ ਹੋ ਦੋਸਤੋ, ਬੂਰਾ ਬੂਰੇ ਨਾਰਲੀ ਦਾ ਬੱਚਾ ਦੋਸਤੋ। ਬਾਕੀ ਡਿਟੇਲ ਤੁਹਾਨੂੰ ਮਿਲ ਜੂਗੀ ਸਾਰੀ, ਕੋਈ ਚੱਕਰ ਨਹੀਂ, ਤੁਸੀਂ ਬੇਫਿਕਰੇ ਹੋ ਕੇ ਆਇਓ।
ਇਹਦਾ ਫਿਰ ਬਾਈ ਜੀ ਰੇਟ ਕੀ ਕਰਨਾ ਜੀ?
ਇਹਦਾ ਬਈ ਹਾਂ ਨਾ ਹੀ ਮੁੱਲ ਛਿਆਹਠ ਹਜ਼ਾਰ ਰੁਪਈਆ ਲੈਣਾ ਹੈਗਾ।
ਠੀਕ ਹੈ ਜੀ।
ਹਾਂ।
ਦੋਸਤੋ, ਛਿਆਹਠ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜਾਣਾ ਇਹ, ਜਾਇਜ਼ ਰੇਟ ਆ ਜਮਾਂ।
ਹਾਂ।
ਬਾਕੀ ਰਿਕਾਰਡ ਮਿਲ ਜੂਗਾ ਸਾਰਾ, ਕੋਈ ਚੱਕਰ ਨਹੀਂਗਾ।
ਹਾਂ।
ਕ੍ਰੋਸ ਵੀ ਕਰਦਾ।
ਆ ਮੱਝ ਇਸੇ ਤੋਂ ਕ੍ਰਾਸ ਹੋਈ ਜਿਹੜੀ ਨਾਲ।
ਆ ਨਾਲ ਖੜੀ ਹੈ ਜਿਹੜੀ ਰੋਸ਼ੀ ਮੱਝ, ਇਹ ਇਸੇ ਤੋਂ ਕ੍ਰੋਸ ਹੋਈ ਵੀ ਆ। ਬਾਕੀ ਮਿਲਦੇ ਆਪਾਂ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।